ਸਤਿ ਸ਼੍ਰੀ ਅਕਾਲ, Global Punjab TV ਤੁਸੀਂ ਵੇਖ ਰਹੇ ਹੋ, ਮੈਂ ਜਤਿੰਦਰ ਕੌਰ ਲੈ ਕੇ ਹਾਜ਼ਰ ਹਾਂ ਸਾਡਾ ਖਾਸ ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼। ਇਹ ਉਹ ਪ੍ਰੋਗਰਾਮ ਹੈ ਜਿਸ ਤਹਿਤ ਵੱਡੀਆਂ ਖਬਰਾਂ ਤੇ ਗੱਲਬਾਤ ਹੁੰਦੀ ਹੈ, ਵੱਡੇ ਮੁੱਦਿਆਂ ਨੂੰ ਲੈ ਕੇ ਚਰਚਾ ਕੀਤੀ ਜਾਂਦੀ ਹੈ, ਚਾਹੇ ਉਹ ਮੁੱਦੇ ਰਾਜਸੀ ਹੋਣ, ਧਾਰਮਿਕ ਹੋਣ ਜਾਂ ਫਿਰ ਸਮਾਜਿਕ ਹੋਣ। ਖਾਸ ਤੌਰ ਤੇ ਇਸ ਪ੍ਰੋਗਰਾਮ ਦੇ ਵਿੱਚ ਖਬਰ ਦੇ ਪਿੱਛੇ ਦੀ ਖਬਰ ਤੇ ਗੱਲਬਾਤ ਕੀਤੀ ਜਾਂਦੀ ਹੈ। ਤਮਾਮ ਇਹਨਾਂ ਵੱਡੇ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ ਹਰ ਵਾਰ ਦੀ ਤਰ੍ਹਾਂ ਪ੍ਰੋਗਰਾਮ ਵਿੱਚ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਭ ਤੋਂ ਪਹਿਲਾਂ ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼ ਦੇ ਵਿੱਚ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਵਾਗਤ ਹੈ ਸਰ ਪ੍ਰੋਗਰਾਮ ਤੁਹਾਡਾ।
ਜੋ ਧੰਨਵਾਦ, ਦਰਸ਼ਕਾਂ ਦੇ ਲਈ ਸਤਿ ਸ੍ਰੀ ਅਕਾਲ।
ਬਿਲਕੁਲ। ਹਾਂ, ਤਾਂ ਸਿੱਧੂ ਸਾਹਿਬ, ਲਗਾਤਾਰ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ ਗੱਲਬਾਤ ਕਰਦੇ ਆ ਰਹੇ ਹਾਂ। ਕੱਲ ਵੀ SYL ਦੇ ਮੁੱਦੇ ਤੇ ਗੱਲਬਾਤ ਕੀਤੀ ਸੀ, ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ SYL, ਤੇ ਉਸ ਤੋਂ ਬਾਅਦ ਜੋ ਪੰਜਾਬ ਦੀ ਝਾਕੀ ਨੂੰ ਦਿੱਲੀ ਦੀ ਪਰੇਡ ਦੇ ਵਿੱਚ ਸ਼ਾਮਲ ਨਹੀਂ ਕੀਤਾ ਗਿਆ, ਇਸ ਨੂੰ ਲੈ ਕੇ ਵੀ ਕਾਫੀ ਚਰਚਾ ਛਿੜੀ ਹੋਈ ਹੈ। ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਮੌਕੇ ਹੀ ਪ੍ਰੈਸ ਕਾਨਫਰੰਸ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਰਦੇ ਨੇ ਤੇ ਨਾਲ ਹੀ ਕਹਿੰਦੇ ਨੇ ਕਿ ਅੱਜ ਦੇ ਦਿਨ ਹੀ ਪੰਜਾਬ ਦੇ ਨਾਲ ਕੇਂਦਰ ਸਰਕਾਰ ਨੇ ਵੱਡਾ ਧੋਖਾ ਕੀਤਾ ਹੈ। ਉਸ ਤੋਂ ਬਾਅਦ ਵਿਰੋਧੀਆਂ ਦੇ ਵੱਲੋਂ ਵੀ ਪਲਟਵਾਰ ਕੀਤਾ ਜਾਂਦਾ ਹੈ ਤੇ ਮੁੱਦਾ ਝਾਕੀ ਨੂੰ ਸ਼ਾਮਲ ਨਾ ਕਰਨ ਦਾ ਤੇ ਕਾਫੀ ਚਰਚਾ ਛਿੜੀ ਹੋਈ ਹੈ। ਕਹਿੰਦੇ ਕਿ ਜਾਂਦੇ ਜਾਂਦੇ ਸਾਲ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਰਾਜਸੀ ਛੱਕਾ ਮਾਰਿਆ, ਤੇ ਉਹ ਸੁਣਨਾ ਚਾਹਾਂਗੇ ਕਿ ਉਹਨਾਂ ਨੇ ਕੀ ਕਿਹਾ ਇਸ ਮੁੱਦੇ ਨੂੰ ਲੈ ਕੇ।
ਜੋ ਤੋਂ ਵੱਡਾ ਸਵਾਲ ਹੈ, ਅਸੀਂ ਆਪਣੇ ਦਰਸ਼ਕਾਂ ਨਾਲ ਜ਼ਰੂਰ ਇਹ ਸਾਂਝਾ ਕਰਨਾ ਚਾਹਾਂਗੇ। ਮੁੱਖ ਮੰਤਰੀ ਭਗਵੰਤ ਮਾਨ ਨੇ ਅਲਵਿਦਾ ਆਖ ਰਿਹਾ ਜਿਹੜਾ 2023 ਦਾ ਸਾਲ ਹੈ, ਉਹਦੇ 'ਚ ਰਾਜਸੀ ਛਿੱਕਾ ਮਾਰ ਦਿੱਤਾ। ਮੈਂ ਬੀਇੰਗ ਏ ਜਰਨਲਿਸਟ ਕੋਈ ਵੱਡਾ ਸ਼ਬਦ ਵੀ ਇਹਦੇ ਲਈ ਇਸਤੇਮਾਲ ਕਰ ਸਕਦਾ ਸੀ ਪਰ ਜਿਸ ਖੇਡ ਦੀ ਆਪਾਂ ਗੱਲ ਕਰਦੇ ਹਾਂ, ਜੇ ਛਿੱਕੇ ਦੀ ਗੱਲ ਕਰਦੇ ਹਾਂ, ਉਹਦੇ ਛਿੱਕੇ ਤੋਂ ਉੱਪਰ ਕੋਈ ਸ਼ਬਦ ਹੀ ਨਹੀਂ ਹੈ।
ਜੀ, ਬਿਲਕੁਲ।
ਕੀ ਹੈ ਰਾਜਸੀ ਸਿੱਕਾ? ਰਾਜਸੀ ਛਿੱਕੇ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ, ਜਿੱਦਾਂ ਤੁਸੀਂ ਝਾਕੀ ਦੀ ਗੱਲ ਕੀਤੀ ਹੈ ਉਸ ਮੁੱਦੇ ਤੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਨਾਲ ਵੱਡਾ ਧੱਕਾ ਕੀਤਾ ਗਿਆ।
ਜੀ,
26 ਜਨਵਰੀ ਗਣਤੰਤਰ ਦਿਵਸ ਦੀ ਪਰੇਡ ਹੋਵੇ ਸਾਰੇ ਮੁਲਕ ਦੀਆਂ ਝਾਕੀਆਂ ਦਿਖਾਈਆਂ ਜਾਣ ਤੇ ਪੰਜਾਬ ਦੀਆਂ ਝਾਕੀਆਂ ਬਾਹਰ ਕਰ ਦਿੱਤੀਆਂ ਜਾਣ, ਤੇ ਇਸ ਤੋਂ ਵੱਡਾ ਧੱਕਾ ਕੀ ਹੋ ਸਕਦਾ ਹੈ?
ਜੀ, ਬਿਲਕੁਲ।
ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਗੱਲ ਕਹੀ ਤੇ ਨਾਲ ਦੀ ਨਾਲ ਹੀ ਜਿਹੜੇ ਪੰਜਾਬ 'ਚ ਭਾਜਪਾ ਦੇ ਪ੍ਰਧਾਨ ਹੈ ਸੁਨੀਲ ਜਾਖੜ, ਉਹਨਾਂ ਨੇ ਕਹਿਤਾ ਕਿ ਜੀ ਮੁੱਖ ਮੰਤਰੀ ਭਗਵੰਤ ਮਾਨ ਤਾਂ ਝੂਠ ਬੋਲਦੇ ਆ। ਅਸਲ 'ਚ ਕਹਿੰਦੇ ਵਜ੍ਹਾ ਇਹ ਹੈ ਕਿ ਅਰਵਿੰਦ ਕੇਜਰੀਵਾਲ ਜਿਹੜੇ ਦਿੱਲੀ ਦੇ ਮੁੱਖ ਮੰਤਰੀ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਝਾਕੀਆਂ ਦੇ ਉੱਤੇ ਆਪਣੀਆਂ ਤਸਵੀਰਾਂ ਲਗਵਾਈਆਂ ਹੋਈਆਂ ਸੀ, ਇਸ ਵਜ੍ਹਾ ਕਰਕੇ ਝਾਕੀਆਂ ਜਿਹੜੀਆਂ ਆ ਗਈਆਂ ਰੱਦ ਹੋਈਆਂ।
ਜੀ,
ਫਿਰ ਸਿੱਕਾ ਕਿਵੇਂ ਵੱਜਿਆ? ਮੁੱਖ ਮੰਤਰੀ ਭਗਵੰਤ ਮਾਨ ਨੇ ਨਾਲ ਦੀ ਨਾਲ ਹੀ ਇਸ ਦਾ ਜਵਾਬ ਦਿੱਤਾ ਉਹ ਕਹਿੰਦੇ ਹੁਣ ਗੱਲ ਇਹ ਹੈ, ਸੁਨੀਲ ਜਾਖੜ ਇਹ ਦਿਖਾ ਦੇਣਾ ਕਿ ਦਿੱਲੀ ਦੀਆਂ ਝਾਂਕੀਆਂ 'ਚ ਜਿਹੜੀਆਂ ਗਣਤੰਤਰ ਦਿਵਸ ਤੇ ਦਿਖਾਈਆਂ ਜਾਣੀਆਂ ਉਹਦੇ 'ਚ ਅਰਵਿੰਦ ਕੇਜਰੀਵਾਲ ਜਾਂ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਤਸਵੀਰਾਂ ਲੱਗੀਆਂ ਦਿਖਾ ਦੇਣ, ਮੈਂ ਰਾਜਨੀਤੀ ਛੱਡ ਦਿਆਂਗਾ।
ਜੀ। ਜੀ,
ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ? ਹੁਣ ਸੁਨੀਲ ਜਾਖੜ ਭਾਵੇਂ ਅਜੇ ਵੀ ਇਹ ਗੱਲ ਕਹਿ ਰਿਹਾ ਕਿ ਮੈਂ ਆਪਣੇ ਸਟੈਂਡ ਤੇ ਕਾਇਮ ਹੈ। ਸਵਾਲ ਸਟੈਂਡ ਤੇ ਕਾਇਮ ਹੋਣ ਦਾ ਨਹੀਂ ਹੈ, ਸਵਾਲ ਤਾਂ ਦੇਖੋ ਦੋ ਟੁੱਕ ਹੈ। ਜੇ ਝਾਕੀਆਂ ਦੇ ਵਿੱਚ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਤਸਵੀਰਾਂ ਲੱਗੀਆਂ ਤਾਂ ਫਿਰ ਤਾਂ ਤਸਵੀਰਾਂ ਦਿਖਾਈਆਂ ਜਾਣ। ਜੇ ਤਸਵੀਰਾਂ ਨਹੀਂ ਲੱਗੀਆਂ ਤਾਂ ਸਟੈਂਡ ਤੇ ਕਾਇਮ ਰਹਿਣ ਨਾਲ ਤਾਂ ਕੋਈ ਜਵਾਬ ਮਿਲਦਾ ਨਹੀਂ। ਸੋ ਵੱਡਾ ਇਹ ਮਾਮਲਾ, ਇਸ ਮਾਮਲੇ ਦੇ ਉੱਤੇ ਲੈ ਕੇ ਲੱਗਦਾ ਕਿ ਭਾਜਪਾ ਘਿਰਦੀ ਨਜ਼ਰ ਆ ਰਹੀ ਹੈ। ਸੁਨੀਲ ਜਾਖੜ ਵੈਸੇ ਕਾਫੀ ਸੁਲਝੇ ਹੋਏ ਸਿਆਣੇ ਆਗੂ ਹੈਗੇ ਆ, ਪਰ ਇਹ ਗੱਲ ਕਹਿ ਕੇ ਇਸ ਤਰ੍ਹਾਂ ਫਸ ਗਏ ਲੱਗਦਾ, ਕਿਉਂਕਿ ਹੁਣ ਮੁੱਖ ਮੰਤਰੀ ਭਗਵੰਤ ਮਾਨ ਅਗਲੀ ਗੱਲ ਕਹਿ ਰਹੇ ਆ। ਕਹਿੰਦੇ ਜੀ ਜਿਹੜੀ ਇਹ ਸਕ੍ਰਿਪਟ ਹੈਗੀ ਹੈ, ਇਹ ਸਕ੍ਰਿਪਟ ਹੀ ਕੇਂਦਰੀ ਆਗੂਆਂ ਨੇ ਭਾਜਪਾ ਦੇ ਨੇ ਤਿਆਰ ਕਰਕੇ ਦਿੱਤੀ ਹੈ ਤੇ ਨਵੇਂ ਨਵੇਂ ਕਹਿੰਦੇ ਸੁਨੀਲ ਜਾਖੜ ਭਾਜਪਾ 'ਚ ਗਏ ਆ, ਜੋ ਸਕ੍ਰਿਪਟ ਲਿਖ ਕੇ ਦਿੱਤੀ ਉਹੀ ਪੜ੍ਹ ਦਿੱਤੀ ਹੈ। ਹੁਣ ਝਾਕੀਆਂ ਕੀ ਹੈ? ਦੇਖੋ, ਝਾਕੀਆਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਉਹਦੇ ਪੰਜਾਬ ਦੇ ਸੱਭਿਆਚਾਰ ਦੀ ਗੱਲ ਹੈ, ਪੰਜਾਬ ਦੀ ਵਿਰਾਸਤ ਦੀ ਗੱਲ ਹੈ, ਪੰਜਾਬ ਨੇ ਜਿਹੜੀਆਂ ਆਜ਼ਾਦੀ ਲਈ ਕੁਰਬਾਨੀਆਂ ਦਿੱਤੀਆਂ ਉਸ ਦੀ ਗੱਲ ਹੈਗੀ ਹੈ, ਮਾਈ ਭਾਗੋ ਦੀ ਗੱਲ ਹੈ। ਹੁਣ ਇਹ ਉਹ ਝਾਕੀਆਂ ਜਿਨ੍ਹਾਂ ਨੂੰ ਕਿਸੇ ਵੀ ਪੰਜਾਬੀ ਨੂੰ ਜਾਂ ਦੇਸ਼ ਦੇ ਕਿਸੇ ਵੀ ਹਿੱਸੇ ਦੇ ਲੋਕਾਂ ਨੂੰ ਇਹਦੇ ਤੇ ਇਤਰਾਜ਼ ਨਹੀਂ ਹੋ ਸਕਦਾ ਜੇ ਦਿਖਾਈਆਂ ਜਾਂਦੀਆਂ। ਹੁਣ ਇਸੇ ਗੱਲ ਤੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਵੀ ਇਹ ਝਾਕੀਆਂ ਦਿਖਾਉਣ ਤੇ ਕੇਂਦਰ ਨੂੰ ਇਤਰਾਜ਼ ਕੀ ਹੈ? ਇਹ ਤਾਂ ਦੱਸਿਆ ਜਾਵੇ ਨਾ ਕਿ ਕਿਉਂ ਨਾ ਦਿਖਾਈਆਂ ਜਾਣ ਝਾਕੀਆਂ। ਉਹ ਕਹਿੰਦੇ ਪੰਜਾਬੀ ਸੂਬੇ ਨੇ, ਪੰਜਾਬ ਨੇ ਫੈਸਲਾ ਲਿਆ ਇਸ ਮਾਮਲੇ ਦੇ ਵਿੱਚ। ਤੇ ਜੇ ਆਪਾਂ ਗੱਲ ਕਰਦੇ ਹਾਂ ਕੇਂਦਰ ਦੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਕਹਿੰਦੇ ਨਰਿੰਦਰ ਮੋਦੀ ਕੌਣ ਹੁੰਦੇ ਆ ਇਹ ਝਾਕੀਆਂ ਜਿਹੜੀਆਂ ਬਾਹਰ ਕਰਨ ਦੇ ਲਈ? ਸੋ ਵੱਡਾ ਸਵਾਲ ਆ। ਹੁਣ ਉਹਦੇ ਜਵਾਬ 'ਚ ਇਹ ਵੀ ਕਹਿੰਦੇ ਆ ਮੁੱਖ ਮੰਤਰੀ, ਕਹਿੰਦੇ ਲਓ ਜੀ, ਜਦੋਂ 26 ਜਨਵਰੀ ਗਣਤੰਤਰ ਦਿਵਸ ਆਏਗਾ, ਪੰਜਾਬ ਦੇ ਜਿੰਨਿਆਂ ਵੀ ਥਾਵਾਂ ਤੇ ਜ਼ਿਲ੍ਹਿਆਂ 'ਚ ਵੱਖ ਵੱਖ ਪੱਧਰਾਂ ਤੇ ਗਣਤੰਤਰ ਦਿਵਸ ਮਨਾਇਆ ਹੀ ਜਾਣਾ, ਉਹਦੇ ਕਹਿੰਦੇ ਸਾਰੀਆਂ ਝਾਕੀਆਂ ਦਿਖਾਵਾਂਗੇ। ਕੇਵਲ ਇੰਨਾ ਹੀ ਨਹੀਂ, ਜਦੋਂ 20 ਜਨਵਰੀ ਨੂੰ ਕਹਿੰਦੇ ਦਿੱਲੀ ਜਿਹੜਾ ਪੰਜਾਬ ਭਵਨ, ਜਿਹੜਾ ਜਿੱਥੇ ਪੰਜਾਬ ਦਾ ਅਧਿਕਾਰ ਹੈਗਾ, ਕਹਿੰਦੇ ਉੱਥੇ ਝਾਕੀਆਂ ਲਾਵਾਂਗੇ ਪੰਜਾਬ ਦੀਆਂ, ਦਿੱਲੀ ਦੀਆਂ ਗਲੀਆਂ 'ਚ ਪੰਜਾਬ ਦੀਆਂ ਝਾਕੀਆਂ ਲਾਵਾਂਗੇ। ਹੁਣ ਇਹ ਗੱਲ ਸਮਝ ਤੋਂ ਬਾਹਰ ਹੈ ਕਿ ਪੰਜਾਬ ਦੇ ਬਾਰੇ 'ਚ, ਪੰਜਾਬ ਦੀਆਂ ਕੁਰਬਾਨੀਆਂ ਦੇ ਬਾਰੇ 'ਚ, ਪੰਜਾਬ ਦੀ ਵਿਰਾਸਤ ਦੇ ਬਾਰੇ 'ਚ, ਉੱਦਾਂ ਤਾਂ ਅਸੀਂ ਪੰਜਾਬ ਦੀ ਬੜੀ ਸ਼ਲਾਘਾ ਕਰਦੇ ਹਾਂ, ਸਰਹੱਦੀ ਸੂਬਾ ਹੈ, ਦੇਸ਼ ਦੀ ਰਾਖੀ ਕਰਦਾ ਹੈ, ਅਥਾਹ ਕੁਰਬਾਨੀਆਂ, ਜਿੱਦਾਂ ਆਪਾਂ ਗੱਲ ਕਹਿੰਦੇ ਹੁੰਦੇ ਹਾਂ ਕਿ ਚਾਹੇ ਜੇਲ੍ਹਾਂ ਦੀ ਗੱਲ ਕਰ ਲਈਏ, ਚਾਹੇ ਖੂਹਾਂ ਦੀ ਗੱਲ ਕਰ ਲਈਏ, ਕੁਰਬਾਨੀਆਂ ਨਾਲ ਭਰੇ ਪਏ ਆ ਖੂਹ ਤੇ ਜੇਲ੍ਹਾਂ। ਫਿਰ ਇਸ ਦੇ ਬਾਵਜੂਦ ਪੰਜਾਬ ਨੂੰ ਬਾਹਰ ਕਿਉਂ ਕੀਤਾ ਗਿਆ? ਸੋ ਇਹ ਵੱਡਾ ਸਵਾਲ ਆ। ਆਉਣ ਵਾਲੇ ਦਿਨਾਂ 'ਚ, ਜਿੱਦਾਂ ਆਪਾਂ ਕਿਹਾ ਹੁਣ ਜਾਣ ਵਾਲਾ ਸਾਲ ਹੈ, ਹੋਰ ਕੁਝ ਦਿਨਾਂ ਤੱਕ ਅਲਵਿਦਾ ਆਖੀ ਰਿਹਾ ਸਾਲ, ਤਾਂ ਸਭ ਤੋਂ ਵੱਡੀ ਜੇ ਬਹਿਸ ਇਸ ਮਾਮਲੇ ਤੇ ਹੀ ਛਿੜੀ ਵੀ ਹੈ ਕਿ ਪੰਜਾਬ ਦੀਆਂ ਝਾਕੀਆਂ ਨੂੰ ਬਾਹਰ ਕਿਉਂ ਰੱਖਿਆ ਗਿਆ ਜੋ।
ਬਿਲਕੁਲ ਬਿਲਕੁਲ ਸਿੱਧੂ ਸਾਹਿਬ, ਦੂਜੇ ਪਾਸੇ ਭਾਜਪਾ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ, ਕਹਿੰਦੇ ਕਿ ਇਸ ਤੋਂ ਪਹਿਲਾਂ ਵੀ ਪੰਜਾਬ ਦੀ ਝਾਕੀ ਨੂੰ ਪਰੇਡ 'ਚ ਸ਼ਾਮਿਲ ਨਹੀਂ ਕੀਤਾ ਗਿਆ, ਪਰ ਇਸ ਵਾਰੀ ਕਹਿੰਦੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਵੱਡਾ ਮੁੱਦਾ ਬਣਾ ਰਹੇ ਨੇ। ਤਾਂ ਚਰਚਾ ਕਾਫੀ ਛਿੜੀ ਹੋਈ ਹੈ। ਆਪਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਰਾਜਸੀ ਛੱਕੇ ਦੀ ਗੱਲਬਾਤ ਕਰ ਰਹੇ ਹਾਂ, ਕਿਉਂਕਿ ਇਹ ਸਾਲ 2023 ਜਾ ਰਿਹਾ। ਤੇ ਦੂਜੇ ਪਾਸੇ ਜੇਕਰ ਵਿਰੋਧੀ ਧਿਰਾਂ ਦੇ ਨੁਮਾਇੰਦਿਆਂ ਦੀ ਗੱਲ ਕਰੀਏ ਤਾਂ ਸਿੱਧੂ ਸਾਹਿਬ, ਉਹਨਾਂ ਦੇ ਲਈ ਕਹਿੰਦੇ ਕਿ ਨਾਮੋਸ਼ੀ ਭਰਿਆ ਰਿਹਾ ਸਾਲ 2023। ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ, ਉਸ ਤੋਂ ਬਾਅਦ ਆਪਣੇ ਏਜੰਡੇ ਦੇ ਤਹਿਤ ਇਹਨਾਂ ਨੇ ਕਿਹਾ ਸੀ ਕਿ ਭ੍ਰਿਸ਼ਟਾਚਾਰੀਆਂ ਨੂੰ ਅਸੀਂ ਨਹੀਂ ਬਖਸ਼ਾਂਗੇ, ਚਾਹੇ ਉਹ ਸਾਬਕਾ ਮੰਤਰੀ ਹੋਣ, ਚਾਹੇ ਫਿਰ ਮੌਜੂਦਾ ਵਿਧਾਇਕ ਹੋਣ, ਤੇ ਉਸੇ ਤਰ੍ਹਾਂ ਕਾਰਵਾਈ ਵੀ ਕੀਤੀ ਗਈ ਹੈ। ਸਾਬਕਾ ਕਾਂਗਰਸੀ ਮੰਤਰੀ ਜਿਨ੍ਹਾਂ ਤੇ ਸ਼ਿਕੰਜਾ ਵੀ ਕੱਸਿਆ ਗਿਆ ਹੈ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ, ਉਹਨਾਂ ਨੂੰ ਕਈਆਂ ਨੂੰ ਜੇਲ੍ਹ ਵੀ ਜਾਣਾ ਪਿਆ। ਕਹਿੰਦੇ ਕਿ ਵਿਰੋਧੀ ਧਿਰਾਂ ਦੇ ਲਈ ਕਾਫੀ ਨਮੋਸ਼ੀ ਭਰਿਆ ਰਿਹਾ ਸਾਲ 2023।
ਜੋ ਤੁਹਾਡਾ ਸਵਾਲ ਹੈ, ਮੈਂ ਇਸ ਮੁੱਦੇ ਦੀ ਵੀ ਗੱਲ ਕਰਦਾ, ਪਰ ਝਾਕੀਆਂ ਬਾਰੇ ਇੱਕ ਨਿੱਕੀ ਜਿਹੀ ਗੱਲ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਭਾਜਪਾ ਦੇ ਕੁਝ ਆਗੂ ਇਹ ਵੀ ਕਹਿ ਰਹੇ ਹੈ ਕਿ ਪਹਿਲਾਂ ਵੀ ਪੰਜਾਬ ਦੀਆਂ ਝਾਕੀਆਂ ਨਹੀਂ ਦਿਖਾਈਆਂ ਗਈਆਂ। ਜੇ ਇਹ ਗੱਲ ਹੈ ਤਾਂ ਪੰਜਾਬ ਨੂੰ ਪਹਿਲਾਂ ਇਹ ਸਪਸ਼ਟ ਕਿਉਂ ਨਹੀਂ ਕੀਤਾ ਗਿਆ? ਮੰਨ ਲਈ ਗੱਲ ਕਿ ਪੰਜਾਬ ਦੀ ਝਾਕੀ ਦਿਖਾਈ ਨਹੀਂ ਜਾਣੀ, ਕੇਂਦਰ ਨੇ ਪਹਿਲਾਂ ਹੀ ਤੈਅ ਕੀਤਾ ਸੀ। ਜੇ ਪਹਿਲਾਂ ਤੈਅ ਕੀਤਾ ਸੀ ਤਾਂ ਫਿਰ ਪੰਜਾਬ ਨੂੰ ਚਿੱਠੀ ਪੱਤਰ ਕਿਉਂ ਆਇਆ ਕਿ ਆਪਣੀ ਝਾਕੀ ਦਿਖਾਓ? ਜੇ ਝਾਕੀਆਂ ਚਲੀਆਂ ਗਈਆਂ ਫਿਰ ਉਹ ਤਾਂ ਗੱਲ ਖਤਮ ਹੋ ਗਈ ਨਾ। ਇਹ ਤਾਂ ਐਵੇਂ ਹੀ ਖਾਮਖਾ ਇੱਧਰ ਉੱਧਰ ਜਿਵੇਂ ਹਵਾ 'ਚ ਤੀਰ ਮਾਰਨ ਵਾਲੀ ਗੱਲ ਹੈ ਕਿ ਹੁਣ ਪੰਜਾਬੀਆਂ ਦੇ ਲਈ ਦੇਣ ਵਾਸਤੇ ਜਵਾਬ ਕੋਈ ਨਹੀਂ ਉਹਨਾਂ ਕੋਲੇ, ਕਹਿ ਦਿਓ ਕਿ ਜੀ ਪਹਿਲਾਂ ਵੀ ਨਹੀਂ ਦਿਖਾਈਆਂ ਗਈਆਂ। ਪਹਿਲਾਂ ਨਹੀਂ ਦਿਖਾਈਆਂ ਗਈਆਂ, ਉਹ ਤਾਂ ਪਹਿਲਾਂ ਵਾਲੇ ਜਵਾਬ ਦੇਣਗੇ। ਮੁੱਖ ਮੰਤਰੀ ਦਾ ਹੁਣ ਭਗਵੰਤ ਮਾਨ ਹੋਣਾ ਹੈ ਨਾ। ਸੋ ਇਹਨਾਂ ਦਾ ਸਵਾਲ ਪੁੱਛਣਾ, ਉਹ ਕਹਿੰਦੇ ਮੈਂ ਸਟੇਟ ਦੀ ਅਗਵਾਈ ਕਰ ਰਿਹਾ ਤੇ ਮੈਂ ਸਵਾਲ ਤਾਂ ਪੁੱਛਾਂਗੇ ਨਾ ਵੀ ਪੰਜਾਬ ਨਾਲ ਕਿਉਂ ਵਿਤਕਰਾ ਕੀਤਾ ਜਾ ਰਿਹਾ। ਹੁਣ ਆਪਾਂ ਗੱਲ ਲੰਬੀ ਚੱਲ ਗਈ, ਉਹ ਕਹਿੰਦੇ ਵਿਤਕਰੇ ਦਾ ਹੋਰ ਵੀ ਬਹੁਤ ਸਾਰੇ, ਆਪਾਂ ਚਲੋ ਪਹਿਲਾਂ ਵੀ ਇਹਨਾਂ ਮਾਮਲਿਆਂ ਤੇ ਗੱਲ ਕਰਦੇ ਰਹਿੰਦੇ ਹਾਂ। ਸੋ ਸਵਾਲ ਤਾਂ ਮੁੱਖ ਮੰਤਰੀ ਦੇ ਤੌਰ ਤੇ ਉਹਨਾਂ ਨੂੰ ਪੁੱਛਿਆ ਹੀ ਜਾਣਾ ਸੀ। ਰਹੀ ਗੱਲ ਜੋ ਜਦੋਂ ਆਪਾਂ ਗੱਲ ਕਰਦੇ ਹਾਂ ਨਮੋਸ਼ੀ ਭਰੇ ਸਾਲ ਦੀ, ਦੇਖੋ ਜਦੋਂ ਦਾ ਇਹ ਨਵੀਂ ਸਰਕਾਰ ਆਈ ਹੈ, ਜੇ ਆਪਾਂ ਇਸ ਸਾਲ ਦੀ ਵੀ ਗੱਲ ਕਰੀਏ, ਇਹ ਸਾਲ ਦੇ ਚੱਲਦੇ ਜਦੋਂ ਅੱਜ ਵੀ ਆਪਾਂ ਗੱਲ ਕਰ ਰਹੇ ਹਾਂ, ਜੋ ਤਾਂ ਅੱਜ ਵੀ ਜਿਹੜਾ ਹੈਗਾ ਪੋਹਾ ਦਾ ਇੱਕ ਸਾਬਕਾ ਕਾਂਗਰਸੀ ਵਿਧਾਇਕ ਜੋਗਿੰਦਰਪਾਲ ਉਹ ਖਨਣ ਦੇ ਮਾਮਲੇ ਨੂੰ ਲੈ ਕੇ ਗ੍ਰਿਫਤਾਰ ਕਰ ਲਿਆ ਗਿਆ, ਉਹਦੇ ਕੇ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਨਹੀਂ, ਨਮੋਸ਼ੀ ਇਸ ਗੱਲ ਦੀ ਹੈ ਕਿ ਜੇ ਤੁਸੀਂ ਕਿਸੇ ਪੰਜਾਬ ਦੀ ਕੁਰਬਾਨੀ ਲਈ, ਪੰਜਾਬੀ ਸੂਬੇ ਲਈ ਹੱਕ ਮੰਗਦੇ ਹੋ, ਫਰਜ਼ ਕਰ ਲਓ ਤੁਸੀਂ ਕਹਿੰਦੇ ਹੋ ਕਿ ਚੰਡੀਗੜ੍ਹ ਪੰਜਾਬ ਨੂੰ ਮਿਲਣਾ ਚਾਹੀਦਾ ਹੈ, ਕੋਈ ਜੇਲ੍ਹ 'ਚ ਚਲਿਆ ਜਾਵੇ ਸਮਝ ਲੱਗਦੀ ਹੈ, ਕਿਸਾਨੀ ਕਾਨੂੰਨਾਂ ਦੀ ਗੱਲ ਕਰ ਲਈ ਕੋਈ ਸਮਝ ਲੱਗਦੀ ਹੈ, ਖਣਨ ਦੇ ਮਾਮਲੇ ਤੇ ਜਦੋਂ ਬੰਦਾ ਜੇਲ੍ਹ 'ਚ ਜਾਂਦਾ ਨਾ ਜੇ ਤਾਂ ਫਿਰ ਉਹਦੇ 'ਚ ਇਹ ਨਹੀਂ ਹੋ ਸਕਦਾ ਕਿ ਵੀ ਮੈਂ ਕੋਈ ਕੁਰਬਾਨੀ ਕੀਤੀ ਹੈ। ਇਹ ਤਾਂ ਫਿਰ ਇਹ ਲੱਗਦਾ ਕਿ ਤੁਸੀਂ ਆਪਣੇ ਜੇਬਾਂ ਭਰਨ ਦੇ ਲਈ ਜਿਹੜੀ ਇਹ ਗੱਲਾਂ ਕਰਦੇ ਹੋ। ਹੁਣ ਖਣਨ ਦੇ ਮਾਮਲੇ ਤੇ ਜੇਲ੍ਹਾਂ 'ਚ ਗਏ ਆ, ਇਦਾਂ ਜਿਹੜੇ ਪਿਛਲੇ ਮੁੱਖ ਮੰਤਰੀ ਦੇ ਨਾਲ ਨਾਲ ਜਿਹੜੇ ਹੈਗੇ ਕੈਬਨਿਟ ਮੰਤਰੀ ਰਹੇ ਹੈ, ਕੋਈ ਵਿਧਾਇਕ ਰਹੇ ਹੈ, ਕਿਸੇ ਤੇ ਭ੍ਰਿਸ਼ਟਾਚਾਰ ਦਾ ਦੋਸ਼ ਹੈ, ਕਿਸੇ ਦੇ ਨਸ਼ਿਆਂ ਦਾ ਦੋਸ਼ ਹੈ, ਕਿਸੇ ਦੇ ਖਣਨ ਦਾ ਦੋਸ਼ ਹੈ। ਹੁਣ ਇਹੋ ਜਿਹੇ ਦੋਸ਼ਾਂ ਵਾਲੇ ਬੰਦੇ ਜਿਹੜੇ ਹੈਗੇ ਆ ਦੇਸ਼ ਭਗਤ ਤਾਂ ਹੋ ਨਹੀਂ ਸਕਦੇ।
ਬਿਲਕੁਲ ਬਿਲਕੁਲ।
ਬੇਸ਼ੱਕ ਇਹ ਹੈ ਕਿ ਸਾਬਤ ਉਹਨਾਂ ਨੇ ਕਰਨਾ ਹੈ, ਪਰ ਸਾਡੀ ਸੁਸਾਇਟੀ ਜੋ ਤੇ ਇਹੋ ਜਿਹੀ ਹੈ, ਜੇ ਸੁਸਾਇਟੀ ਦੇ ਵਿੱਚ ਲੱਗ ਜੇ ਤੁਹਾਡੇ ਤੇ ਕਿ ਤੂੰ ਭ੍ਰਿਸ਼ਟ ਹੈ, ਕਰਪਟ ਹੈ ਕੋਈ ਹੋਰ ਇਸ ਤਰ੍ਹਾਂ ਦੇ ਕਿਰਦਾਰ ਤੋਂ ਗਿਰੇ ਵੇ ਦੋਸ਼ ਲੱਗ ਜਾਣ, ਤਾਂ ਸਮਾਜ ਦੇ ਵਿੱਚ ਸਵਾਲ ਤਾਂ ਉਸਦੇ ਹੀ ਹੁੰਦੇ ਆ। ਸਾਰਾ ਸਾਲ ਜੋ ਤੇ ਇਹੀ ਲੜਾਈ ਝਗੜੇ ਚੱਲਦੇ ਰਹੇ ਕਿ ਫਲਾਣਾ ਅੰਦਰ ਆ ਗਿਆ, ਫਲਾਣੇ ਦੀ ਜ਼ਮਾਨਤ ਰੱਦ ਹੋ ਗਈ। ਆਪਾਂ ਬੀਇੰਗ ਏ ਜਰਨਲਿਸਟ, ਤੁਸੀਂ ਵੀ ਕਿੰਨਾ ਸਾਰਾ ਦੇਖਦੇ ਹੋ, ਕਵਰ ਕਰਦੇ ਹੋ।
ਜੀ ਬਿਲਕੁਲ।
ਤੇ ਬਹੁਤੀ ਵਾਰੀ ਇਹੋ ਜਿਹੀਆਂ ਖਬਰਾਂ ਹੀ ਭਰੀਆਂ ਹੁੰਦੀਆਂ ਅਖਬਾਰਾਂ ਦੇ ਅੰਦਰ ਕਿ ਅੱਜ ਫਲਾਣੇ ਮੰਤਰੀ ਦੀ ਪੇਸ਼ੀ ਹੈ, ਅੱਜ ਸਾਬਕਾ ਮੰਤਰੀ ਦੀ ਪੇਸ਼ੀ ਹੈ, ਸਾਬਕਾ ਵਿਧਾਇਕ ਦੀ ਪੇਸ਼ੀ ਹੈ। ਹਾਲਾਂਕਿ ਉਹ ਕਹਿੰਦੇ ਰਾਜਸੀ ਬਦਲੇਖੋਰੀ ਦੀ ਭਾਵਨਾ। ਹੁਣ ਰਾਜਸੀ ਬਦਲੇਖੋਰੀ ਦੀ ਭਾਵਨਾ ਤਾਂ ਦੇਖੋ 117 ਵਿਧਾਇਕ ਚੁਣ ਕੇ ਆਉਂਦੇ ਆ। ਇਹ ਤਾਂ ਉਹਨਾਂ ਨੇ ਆਪਣੇ ਕਿਰਦਾਰ ਤੇ ਆਪ ਝਾਤੀ ਮਾਰਨੀ ਹੈ, ਕਿਹੜਾ ਸਹੀ ਹੈ, ਕਿਹੜਾ ਨਹੀਂ ਹੈ।
ਬਿਲਕੁਲ।
ਸਮੇਂ ਦੀਆਂ ਸਰਕਾਰਾਂ ਜਦੋਂ ਕਾਰਵਾਈ ਕਰਦੀਆਂ, ਜਦੋਂ ਆਪਾਂ ਪੰਜਾਬੀ 'ਚ ਅਕਸਰ ਕਹਿ ਦਿੰਦੇ ਆ ਵੀ ਜਦੋਂ ਧੂੰਆਂ ਉੱਠਦਾ ਤਾਂ ਕਿਧਰੇ ਨਾ ਕਿਧਰੇ ਅੱਗ ਤਾਂ ਲੱਗੀ ਹੁੰਦੀ ਹੈ, ਕੋਈ ਨਾ ਕੋਈ ਵਜ੍ਹਾ ਤਾਂ ਹੁੰਦੀ ਹੈ ਨਾ। ਸੋ ਵਿਰੋਧੀ ਧਿਰਾਂ ਕਹਿੰਦੀਆਂ ਕਿ ਰਾਜਸੀ ਬਦਲੇਖੋਰੀ ਦੀ ਭਾਵਨਾ ਨਾਲ ਔਰ ਬੜੀ ਦਿਲਚਸਪ ਸਥਿਤੀ ਹੈ, ਜਦੋਂ ਰਾਜਸੀ ਬਦਲੇਖੋਰੀ ਦੀ ਭਾਵਨਾ ਚਲਦੀ ਚਲਦੀ ਡੇਰਾ ਬੱਸੀ ਟੱਪਦੀ ਹੈ, ਦਿੱਲੀ ਚਲੀ ਜਾਂਦੀ ਹੈ, ਤਾਂ ਦਿੱਲੀ ਜਦੋਂ ਅਰਵਿੰਦ ਕੇਜਰੀਵਾਲ ਨੂੰ ਈਡੀ ਦੇ ਸੰਮਨ ਆਉਂਦੇ ਆ, ਇਦਾਂ ਸੰਜੇ ਸਿੰਘ ਨੂੰ ਸੰਮਨ ਆਉਂਦੇ ਆ ਜਾਂ ਦੂਜਿਆਂ ਨੂੰ ਆਉਂਦੇ ਆ ਤਾਂ ਫਿਰ ਦਿੱਲੀ ਵਾਲੇ ਕਹਿਣ ਲੱਗ ਜਾਂਦੇ ਆ ਕਿ ਜੀ ਕੇਂਦਰ ਸਰਕਾਰ ਰਾਜਸੀ ਬਦਲੇ ਦੀ ਭਾਵਨਾ ਨਾਲ।
ਜੀ,
ਇਹ ਤਾਂ ਹੁਣ 24 ਦੀਆਂ ਇਲੈਕਸ਼ਨਸ ਆ ਰਹੀਆਂ, ਜੋ ਤਾਂ ਜ਼ਿਆਦਾ ਦੇਸ਼ ਦੇ ਲੋਕ ਫੈਸਲਾ ਕਰਨਗੇ ਕਿ ਰਾਜਸੀ ਬਦਲੇ ਦੀ ਭਾਵਨਾ ਨਾਲ ਕੌਣ ਕਾਰਵਾਈ ਕਰ ਰਿਹਾ।
ਜੀ ਜੀ
ਤੇ ਨਹੀਂ, ਇੱਕ ਗੱਲ ਜ਼ਰੂਰ ਹੈ ਕਿ ਭ੍ਰਿਸ਼ਟਾਚਾਰ ਦੇ ਖਿਲਾਫ ਲੜਾਈ ਤਾਂ ਲੜੀ ਜਾਣੀ ਚਾਹੀਦੀ ਹੈ।
ਬਿਲਕੁਲ।
ਆਹ ਜਿਹੜਾ ਸਾਲ ਲੰਘ ਕੇ ਜਾ ਰਿਹਾ, ਇਹਦੇ 'ਚ ਸੱਚ ਝੂਠ ਦਾ ਨਿਤਾਰਾ ਤਾਂ ਨਹੀਂ ਹੋਇਆ ਕਿ ਕਿਹੜਾ ਕਰਪਟ ਹੈ, ਕਿਹੜਾ ਨਹੀਂ, ਕਿਉਂਕਿ ਅਜੇ ਜੇਲ੍ਹਾਂ 'ਚ ਗਏ ਆ, ਜੇਲ੍ਹਾਂ ਤੋਂ ਬਾਹਰ ਆ ਗਏ, ਕੇਸ ਚੱਲਣੇ ਆ, ਕੇਸ ਕਈ ਕਈ ਸਾਲ ਚੱਲਦੇ ਆ।
ਜੀ ਬਿਲਕੁਲ,
ਪਰ ਇੱਕ ਗੱਲ ਜ਼ਰੂਰ ਹੈ ਕਿ ਨਮੋਸ਼ੀ ਭਰਿਆ, ਜਿੱਦਾਂ ਤੁਸੀਂ ਸ਼ਬਦ ਵਰਤਿਆ, ਨਮੋਸ਼ੀ ਭਰਿਆ ਵਾਕਈ ਨਾਲ ਹੀ ਸਾਲ ਰਿਹਾ ਕਿਉਂਕਿ ਕਿਸੇ ਪੰਜਾਬ ਦੇ ਦੇਸ਼ ਦੇ ਮਾਮਲੇ ਨੂੰ ਲੈ ਕੇ ਕੋਈ ਅੰਦੋਲਨ ਕਰਿਆ ਹੋਵੇ ਕੋਈ ਜੇਲ੍ਹ ਕੱਟੀ ਹੋਵੇ, ਤਾਂ ਬੰਦਾ ਕਹਿੰਦਾ ਕਿ ਵੀ ਮੈਂ ਹਿੱਕ ਚੌੜੀ ਕਰਕੇ ਚੱਲਦਾ ਕਿ ਮੈਂ ਦੇਸ਼ ਲਈ ਕੁਝ ਕਰਕੇ ਆਇਆ, ਤੇ ਜੇ ਮੇਰੇ ਤੇ ਕੋਈ ਐਲੀਗੇਸ਼ਨ ਲੱਗਿਆ ਤਾਂ ਫਿਰ ਤਾਂ ਸਿਰ ਨੀਵਾਂ ਕਰਕੇ ਚੱਲਾਂਗਾ ਨਾ।
ਜੀ, ਜੀ, ਬਿਲਕੁਲ, ਬਿਲਕੁਲ।
ਸੋ ਲੱਗਦਾ ਹੈ ਕਿ ਆਹ ਜਿਹੜਾ ਸਾਲ ਹੈ ਇਹ ਤਾਂ ਸਿਰ ਨੀਵਾਂ ਕਰਕੇ ਲੰਘਿਆ। ਉਮੀਦ ਕਰਦੇ ਹਾਂ ਕਿ ਅਗਲਾ ਸਾਲ ਚੰਗਾ ਚੜ੍ਹਨਾ ਚਾਹੀਦਾ ਸਾਰਿਆਂ ਲਈ।
ਬਿਲਕੁਲ ਬਿਲਕੁਲ। ਤਾਂ ਸਿੱਧੂ ਸਾਹਿਬ, ਚਰਚਾ ਇਹ ਵੀ ਛਿੜੀ ਹੋਈ ਹੈ ਹੁਣੇ ਜਿਹੀ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦਾ ਸ਼ਹਾਦਤ ਦਿਹਾੜਾ ਉਹ ਲੰਘ ਕੇ ਗਿਆ। ਦੁਨੀਆ ਭਰ ਦੇ ਵਿੱਚ ਬੈਠੇ ਪੰਜਾਬੀ ਭਾਈਚਾਰਿਆਂ ਦੇ ਵਿੱਚ ਰੋਸ ਸੀ, ਕਿਉਂਕਿ ਇਹਨਾਂ ਦਿਨਾਂ ਨੂੰ ਯਾਦ ਕਰਦਿਆਂ ਸੀਸ ਨਿਵਾਇਆ ਜਾਂਦਾ, ਸਿੱਖ ਸੰਗਤਾਂ ਦੇ ਵੱਲੋਂ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੁੰਦੇ ਨੇ। ਤੇ ਦੂਜੇ ਪਾਸੇ ਬੀਜੇਪੀ ਦੇ ਵੱਲੋਂ ਵੀਰ ਬਾਲ ਦਿਵਸ ਇਸ ਦਿਹਾੜੇ ਨੂੰ ਨਾਮ ਦਿੱਤਾ ਗਿਆ ਸੀ। ਉਦੋਂ ਵੀ ਸ਼੍ਰੋਮਣੀ ਕਮੇਟੀ ਦੇ ਵੱਲੋਂ ਤੇ ਸਿੱਖ ਸੰਗਤਾਂ ਦੇ ਵੱਲੋਂ ਕਾਫੀ ਵਿਰੋਧ ਕੀਤਾ ਗਿਆ ਸੀ ਵੀ ਇਸ ਨਾਮ ਨੂੰ ਬਦਲਿਆ ਜਾਵੇ, ਤਾਂ ਉਹ ਨਾਮ ਅਜੇ ਤੱਕ ਨਹੀਂ ਬਦਲਿਆ ਗਿਆ। ਤਾਂ ਹੁਣ ਵੀਰ ਬਾਲ ਦਿਵਸ ਮਨਾਇਆ ਗਿਆ ਸੀ ਭਾਜਪਾ ਦੇ ਵੱਲੋਂ, ਵੱਖ-ਵੱਖ ਸੂਬਿਆਂ ਦੇ ਵਿੱਚ ਮਨਾਇਆ ਗਿਆ ਸੀ, ਸਕੂਲਾਂ ਦੇ ਵਿੱਚ ਪ੍ਰੋਗਰਾਮ ਕਰਵਾਏ ਗਏ, ਸਮਾਗਮਾਂ ਦੌਰਾਨ ਬੱਚਿਆਂ ਨੂੰ ਛੋਟੇ ਸਾਹਿਬਜ਼ਾਦਿਆਂ ਦੇ ਮਾਤਾ ਗੁਜਰੀ ਜੀ ਦੀ ਪੋਸ਼ਾਕ ਪਹਿਨਾ ਕੇ ਉਹ ਨਾਟਕ ਕਰਵਾਏ ਗਏ ਨੇ, ਜਿਸ ਦਾ ਹੁਣ SGPC ਦੇ ਵੱਲੋਂ ਨੋਟਿਸ ਲਿਆ ਗਿਆ ਕਿਉਂਕਿ ਸ਼ਿਕਾਇਤਾਂ ਪੁੱਜੀਆਂ ਨੇ।
ਜੋ ਜਿਸ ਮਾਮਲੇ ਦਾ ਤੁਸੀਂ ਜ਼ਿਕਰ ਕੀਤਾ, ਜਾਣਕਾਰੀ ਦੇ ਰਹੇ ਹੋ ਉਸ ਮਾਮਲੇ ਦੀ ਦੇਖੋ ਇਹ ਹੈ ਕਿ ਵੀਰ ਬਾਲ ਦਿਵਸ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਪਹਿਲਾਂ ਹੀ ਇਹਦਾ ਗੰਭੀਰ ਨੋਟਿਸ ਲਿਆ ਗਿਆ ਸੀ ਕਿ ਵੀ ਇਹ ਨਾਮ ਬਦਲਿਆ ਜਾਵੇ।
ਜੀ, ਜੀ ਬਿਲਕੁਲ।
ਸਾਹਿਬਜ਼ਾਦਿਆਂ ਦੀ ਸ਼ਹਾਦਤ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਸਾਰੀ ਦੁਨੀਆ 'ਚ ਬੈਠੇ ਪੰਜਾਬੀ, ਦੁਨੀਆ ਭਰ 'ਚ ਮਾਨਵਤਾ ਨੂੰ ਪਿਆਰ ਕਰਨ ਲੋਕ ਨਤਮਸਤਕ ਹੁੰਦੇ ਆ, ਸਤਿਕਾਰ ਕਰਦੇ ਆ।
ਜੀ
ਆਪਾਂ ਹੁਣੇ ਹੀ ਇਹ ਹਫਤਾ ਨਿਕਲ ਕੇ ਗਿਆ ਜਦੋਂ ਆਪਾਂ ਗੱਲ ਕਰ ਰਹੇ ਹਾਂ ਤੇ ਸਾਰੇ ਨਤਮਸਤਕ ਹੋਏ, ਲੱਖਾਂ ਲੋਕ ਜਾ ਕੇ ਫਤਿਹਗੜ੍ਹ ਸਾਹਿਬ ਜਾ ਕੇ ਜਿਨ੍ਹਾਂ ਨੇ ਆਪਣੇ ਸ਼ਰਧਾ ਜਿਹੜੀ ਹੈਗੀ ਉਹਦੀ ਭਾਵਨਾ ਜਿਹੜੀ ਉਹਦਾ ਪ੍ਰਗਟਾਵਾ ਕੀਤਾ, ਇਹਦੇ ਬਾਰੇ ਕੋਈ ਦੋ ਰਾਏ ਨਹੀਂ।
ਜੀ, ਬਿਲਕੁਲ ਬਿਲਕੁਲ।
ਪਰ ਵੀਰ ਬਾਲ ਦਿਵਸ ਦੇ ਤੌਰ ਤੇ ਜਦੋਂ ਮਨਾਉਣ ਦੀ ਗੱਲ ਕਰਦੇ ਹਾਂ ਇਹਦੇ ਵੱਡਾ ਸਵਾਲ ਇਹ ਹੈ ਕਿ ਤੁਸੀਂ ਸਾਡੀ ਜਿਹੜੀ ਵਿਰਾਸਤ ਹੈ ਉਸ ਨੂੰ ਤੁਸੀਂ ਜਾਂ ਸਾਡਾ ਇਤਿਹਾਸ ਨੂੰ ਰਲਗੱਡ ਕਰ ਰਹੇ ਹੋ। ਦੇਖੋ, ਵੀਰ ਬਾਲ ਦਿਵਸ ਆਪਣੇ ਆਪ 'ਚ ਇੱਕ ਅਜਿਹਾ ਨਾਂ ਹੈ ਜਿਹਦੇ ਤੋਂ ਨਾਂ ਪੜ੍ਹ ਕੇ ਜਾਣ ਕੇ ਪਤਾ ਨਹੀਂ ਲੱਗਦਾ। ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਗੱਲ ਕਰਦੇ ਨਾ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਨਾਂ ਲੈਂਦੇ ਹੀ ਤੁਸੀਂ ਸਹਿ ਸੁਭਾਅ ਤੁਹਾਡਾ ਸਿਰ ਝੁਕਣ ਲੱਗਦਾ ਹੈ।
ਜੀ, ਬਿਲਕੁਲ ਬਿਲਕੁਲ।
ਇੱਕ ਮਨ 'ਚ ਭਾਵਨਾ ਹੀ ਵੱਖਰੀ ਬਣਦੀ ਹੈ।
ਬਿਲਕੁਲ।
ਪਰ ਜਦੋਂ ਵੀਰ ਬਾਲ ਦਿਵਸ ਦੀ ਗੱਲ ਕਰਦੇ ਹਾਂ ਤਾਂ ਲੱਗਦਾ ਜਿਵੇਂ ਕੋਈ ਪੋਲੀਟੀਕਲ ਨਾਂ ਦਿੱਤਾ ਗਿਆ ਹੁੰਦਾ।
ਬਿਲਕੁਲ।
ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੱਲ ਕਹੀ ਹੈ ਕਿ ਤੁਸੀਂ ਵੀਰ ਬਾਲ ਦਿਵਸ ਪਹਿਲਾਂ ਤਾਂ ਇਹਦਾ ਵਿਰੋਧ ਹੋਇਆ, ਅਕਾਲ ਤਖਤ ਦੇ ਜਥੇਦਾਰ ਨੇ ਵਿਰੋਧ ਕੀਤਾ, ਤੁਸੀਂ ਫੇਰ ਵੀ ਨਾਂ ਨਹੀਂ ਬਦਲਿਆ।
ਜੀ ਬਿਲਕੁਲ।
ਇਹ ਤਾਂ ਗੱਲ ਹੋਈ। ਦੂਜਾ ਕਹਿੰਦੇ ਹੁਣ ਜਦੋਂ ਦਿਨ ਮਨਾਉਣ ਦੀ ਗੱਲ ਕੀਤੀ ਹੈ ਤਾਂ ਦੇਸ਼ ਦੇ ਕਈ ਸੂਬਿਆਂ ਦੇ ਅੰਦਰ, ਭੋਪਾਲ ਦੀ ਗੱਲ ਕਰ ਲਈਏ ਆਪਾਂ, ਬਿਹਾਰ ਦੀ ਗੱਲ ਕਰ ਲਈਏ, ਦਿੱਲੀ ਦੀ ਗੱਲ ਕਰ ਲਈਏ, ਹੋਰ ਵੀ ਕਈ ਸੂਬੇ ਜਿੱਥੋਂ ਵੱਖ-ਵੱਖ ਥਾਵਾਂ ਤੋਂ SGPC ਕੋਲੇ ਸ਼ਿਕਾਇਤਾਂ ਆਈਆਂ, ਬਕਾਇਦਾ ਵੀਡੀਓਜ਼ ਆਈਆਂ ਕਿ ਸਕੂਲਾਂ ਦੇ ਵਿੱਚ ਬੱਚਿਆਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਕਿਰਦਾਰ ਨਿਭਾਏ, ਮਾਤਾ ਗੁਜਰੀ ਦਾ ਕਿਰਦਾਰ ਨਿਭਾਇਆ। ਹੁਣ ਸਾਡੇ ਸਿੱਖੀ ਇਤਿਹਾਸ ਦੇ ਵਿੱਚ, ਸਾਡੀ ਪਰੰਪਰਾ 'ਚ ਇਹ ਗੱਲ ਕਿਧਰੇ ਵੀ ਇਜਾਜ਼ਤ ਨਹੀਂ ਕਿ ਅਸੀਂ ਗੁਰੂ ਸਾਹਿਬਾਨ ਦਾ ਜਾਂ ਸਾਹਿਬਜ਼ਾਦਿਆਂ ਦਾ ਕੋਈ ਕਿਰਦਾਰ ਨਿਭਾ ਸਕਦੇ ਹਾਂ।
ਜੀ ਬਿਲਕੁਲ।
ਇਹ ਅਣਹੋਣੀ ਗੱਲ ਹੈ, ਜ਼ਿਆਦਤੀ ਕੀਤੀ ਗਈ ਹੈ। ਸੋ SGPC ਦਾ ਨੋਟਿਸ ਲੈਣਾ ਬਣਦਾ ਹੀ ਸੀ।
ਜੀ।
ਉਹਨਾਂ ਨੇ ਨੋਟਿਸ ਲਿਆ ਇਸ ਮਾਮਲੇ ਤੇ ਕਿ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੇ ਸਕੂਲਾਂ ਨੇ, ਜਿਹੜੇ ਅਧਿਕਾਰੀਆਂ ਨੇ ਗੱਲ ਕੀਤੀ ਹੈ ਤੇ ਕੇਂਦਰ ਕੋਲੇ ਵੀ ਉਹਨਾਂ ਨੇ ਮਾਮਲਾ ਉਠਾਇਆ ਕਿ ਜ਼ਿਆਦਤੀ ਹੈ, ਇਹਨੂੰ ਰੋਕੋ, ਇਹਦੇ ਤੇ ਕਾਰਵਾਈ ਕੀਤੀ ਜਾਵੇ।
ਜੀ,
ਸਾਹਿਬਜ਼ਾਦਿਆਂ ਦਾ ਸਤਿਕਾਰ ਵਾਲਾ ਇਹ ਮਾਮਲਾ ਨਹੀਂ, ਤੁਸੀਂ ਸਾਡਾ ਇਤਿਹਾਸ ਰਲਗੱਡ ਕਰ ਰਹੇ ਹੋ।
ਜੀ ਬਿਲਕੁਲ।
ਜਿਹੜਾ ਸਿੱਖੀ ਹੈ, ਸਾਡਾ ਇਤਿਹਾਸ ਹੈ, ਅਸੀਂ ਇਸ ਤਰ੍ਹਾਂ ਨੂੰ ਰਲਗੱਡ ਨਹੀਂ ਹੋਣ ਦਿਆਂਗੇ। ਸੋ ਇੱਕ ਨਵੀਂ ਕਿਸਮ ਦੀ ਜਿਹੜੀ ਖਾਮਖਾ ਜਿਹੜੀ ਹੈਗੀ ਹੈ, ਮੈਂ ਕਹਾਂਗਾ ਇੱਕ ਬਹਿਸ ਵਿਵਾਦ ਛਿੜਿਆ ਔਰ ਛਿੜਿਆ ਕੇਂਦਰ ਦੀ ਵਜ੍ਹਾ ਕਰਕੇ।
ਜੀ, ਬਿਲਕੁਲ ਬਿਲਕੁਲ।
ਕੇਂਦਰ ਨੂੰ ਇਸ ਮਾਮਲੇ ਦਖਲ ਦੇਣਾ ਨਹੀਂ ਚਾਹੀਦਾ। ਦੇਖੋ, ਆਪਾਂ ਅੱਗੇ ਵੀ ਗੱਲ ਕਰਦੇ ਹੁੰਦੇ ਹਾਂ, ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਸੋਗ ਦਾ ਜਿਹੜਾ ਹੈਗਾ ਬਿਗਲ ਵਜਾਇਆ ਜਾਏਗਾ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ।
ਜੀ
SGPC ਨੇ ਕਿਹਾ ਕਿ ਨਹੀਂ ਸਾਡੀ ਅਜਿਹੀ ਪਰੰਪਰਾ ਨਹੀਂ, ਸਾਡਾ ਜਿਹੜਾ ਇਤਿਹਾਸ ਹੈ ਸ਼ਹਾਦਤ ਵਾਲਾ, ਉਹਦਾ ਸ਼ਾਨਾ ਮਤਾ ਇਤਿਹਾਸ ਹੈ, ਗੌਰਵਮਈ ਇਤਿਹਾਸ ਹੈ, ਸੋਗ ਨਾਲ ਨਹੀਂ ਜੋੜ ਸਕਦੇ।
ਜੀ ਬਿਲਕੁਲ, ਜੀ
ਮੁੱਖ ਮੰਤਰੀ ਭਗਵੰਤ ਮਾਨ ਨੇ ਗੱਲ ਮੰਨੀ, ਵਾਪਸ ਲੈ ਲਿਆ, ਗੱਲ ਖਤਮ ਹੋ ਗਈ।
ਬਿਲਕੁਲ।
ਹੁਣ ਇਹ ਜਿਹੜਾ ਕੰਮ ਹੈ ਸਾਲੋਂ ਸਾਲ ਹੋਏਗਾ, ਇਸ ਕਰਕੇ ਕੇਂਦਰ ਦਾ ਸੋਚਣਾ ਬਣਦਾ ਹੈ।
ਜੀ ਬਿਲਕੁਲ ਬਿਲਕੁਲ। ਤਾਂ ਸਿੱਧੂ ਸਾਹਿਬ, ਕਾਂਗਰਸ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਜਿੰਨੇ ਵੀ ਕਾਂਗਰਸੀ ਲੀਡਰ ਨੇ, ਉਹ ਇਹ ਮੰਨਿਆ ਜਾ ਰਿਹਾ ਹੈ ਕਿ ਕਾਂਗਰਸ ਦੇ ਅੰਦਰ ਵਿਵਾਦ ਫਿਰ ਤੋਂ ਸ਼ੁਰੂ ਹੋ ਗਿਆ। ਕਹਿੰਦੇ ਕਿ ਨਵਜੋਤ ਸਿੰਘ ਸਿੱਧੂ ਨੂੰ ਕਾਂਗਰਸ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾਉਣ ਦੀ ਮੰਗ ਵੀ ਜਿਹੜੇ ਵੱਡੇ ਕਾਂਗਰਸੀ ਲੀਡਰ ਨੇ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ। ਹਾਲਾਂਕਿ ਨਵਜੋਤ ਸਿੰਘ ਸਿੱਧੂ ਇੱਕ ਪਾਸੇ ਕਹਿੰਦੇ ਨੇ ਕਿ ਵੀ ਮੈਨੂੰ ਕਈ ਜਿਹੜੇ ਮੇਰੇ ਸਾਥੀ ਨੇ ਉਹ ਚੁੱਪ ਕਰਾ ਕੇ ਘਰੇ ਬਿਠਾਉਣਾ ਚਾਹੁੰਦੇ ਨੇ, ਕਹਿੰਦੇ ਪਰ ਮੈਂ ਘਰੇ ਨਹੀਂ ਬੈਠਾਂਗਾ, ਮੈਂ ਸਰਕਾਰ ਦੇ ਖਿਲਾਫ ਬੋਲਦਾ, ਮੈਂ ਲੋਕਾਂ ਦੇ ਹੱਕਾਂ ਦੀ ਗੱਲ ਕਰਦਾ ਤਾਂ ਮੈਂ ਕਰਦਾ ਰਹਾਂਗਾ। ਕਾਫੀ ਖਿੱਚੋਤਾਣ ਵੇਖਣ ਨੂੰ ਮਿਲ ਰਹੀ ਹੈ ਕਾਂਗਰਸ ਦੇ ਅੰਦਰ।
ਦੇਖੋ, ਇਹ ਬਿਲਕੁਲ ਉਹਨਾਂ ਨੇ ਆਪਣੀ ਜਗ੍ਹਾ ਤੇ ਠੀਕ ਹੀ ਹੈ ਗੱਲ ਨਵਜੋਤ ਸਿੱਧੂ ਇੱਕ ਐਸਾ ਆਗੂ ਹੈ ਜਿਹਨੂੰ ਘਰੇ ਨਹੀਂ ਬਿਠਾਇਆ ਜਾ ਸਕਦਾ।
ਜੀ।
ਇਸ ਤਰ੍ਹਾਂ ਜੇ ਵਿਰੋਧੀ ਕਹਿਣਗੇ ਕਿ ਉਹਨੂੰ ਘਰੇ ਬਿਠਾ ਕੇ ਚੁੱਪ ਕਰਾ ਲਾਂਗੇ।
ਜੀ।
ਮੈਂ ਨਵਜੋਤ ਸਿੱਧੂ ਬਾਰੇ ਗੱਲ ਕਹਿੰਦਾ ਹੁੰਦਾ, ਜਿਨ੍ਹਾਂ ਦਿਨਾਂ 'ਚ ਉਹਨਾਂ ਨੇ ਕੈਬਨਿਟ ਤੋਂ ਅਸਤੀਫਾ ਦਿੱਤਾ ਤੇ ਰਾਜਨੀਤੀ 'ਚ ਉਹਨਾਂ ਨੇ ਮੀਡੀਆ ਅੱਗੇ ਜਾਣਾ ਵੀ ਬੰਦ ਕਰ ਦਿੱਤਾ, ਆਪਣੇ ਘਰ ਰਹਿੰਦੇ ਸੀ।
ਜੀ,
ਮੈਂ ਉਦੋਂ ਵੀ ਇਹ ਟਿੱਪਣੀ ਕੀਤੀ ਸੀ ਬੀਇੰਗ ਏ ਜਰਨਲਿਸਟ ਕਿ ਨਵਜੋਤ ਸਿੱਧੂ ਉਹ ਨੇਤਾ ਹੈ, ਉਹ ਆਗੂ ਹੈ ਕਿ ਲੋਕਾਂ ਦੇ ਜਿਹੜੇ ਰਾਜਸੀ ਆਗੂਆਂ ਦੇ ਤਾਂ ਜਿਹੜੇ ਹੈਗੇ ਆ ਕਟਆਊਟ ਲੱਗਦੇ ਆ, ਪੋਸਟਰ ਲੱਗਦੇ ਆ, ਤਾਂ ਉਹਨਾਂ ਦੀ ਕੋਈ ਗੱਲ ਹੁੰਦੀ ਹੈ।
ਜੀ,
ਨਵਜੋਤ ਸਿੱਧੂ ਘਰੇ ਬੈਠਾ ਕੋਈ ਗੱਲ ਵੀ ਨਹੀਂ ਕਰਦਾ ਮੀਡੀਆ ਨਾਲ, ਤੇ ਸਭ ਤੋਂ ਵੱਧ ਚਰਚਾ ਨਵਜੋਤ ਸਿੱਧੂ ਦੀ ਮੀਡੀਆ 'ਚ।
ਬਿਲਕੁਲ।
ਸੋ ਨਵਜੋਤ ਸਿੱਧੂ ਇੱਕ ਬੇਬਾਕ ਆਗੂ ਹੈ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਹੈ, ਪੰਜਾਬ ਦੇ ਭਲੇ ਦੀ ਗੱਲ ਕਰਦਾ ਹੈ।
ਜੀ,
ਉਹਦੇ ਨਾਲ ਵਖਰੇਵਾਂ ਹੋ ਸਕਦਾ, ਵਖਰੇਵਾਂ ਹੋਣਾ ਸੁਭਾਵਿਕ ਹੈ, ਉਹਦੀ ਪਾਰਟੀ ਦੇ ਅੰਦਰ ਵੀ ਹੋ ਸਕਦਾ, ਬਾਹਰ ਵੀ ਹੋ ਸਕਦਾ।
ਬਿਲਕੁਲ,
ਪਰ ਇਹ ਗੱਲ ਸਹੀ ਹੈ ਕਿ ਨਵਜੋਤ ਸਿੱਧੂ ਨੂੰ ਚੁੱਪ ਕਰਕੇ ਨਹੀਂ ਬਿਠਾਇਆ ਜਾ ਸਕਦਾ। ਉਹ ਕਹਿੰਦਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਰਹਾਂਗਾ ਜਿਸ ਤਰੀਕੇ ਨਾਲ ਗੱਲ ਕੀਤੀ ਗਈ ਹੈ।
ਜੀ,
ਕੁਝ ਆਗੂਆਂ ਵੱਲੋਂ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਜੀ ਇੱਕੋ ਪਲੇਟਫਾਰਮ ਤੇ ਆਓ। ਉਹਦੇ ਬਾਰੇ ਵੀ ਨਵਜੋਤ ਸਿੱਧੂ ਨੇ ਕਿਹਾ, ਉਹਦੇ ਹਮਾਇਤੀਆਂ ਨੇ ਕਿਹਾ ਕਿ ਕਿਹੜੇ ਪਲੇਟਫਾਰਮ ਤੇ ਆਈਏ, ਅਜੇ ਤੁਸੀਂ ਸਾਨੂੰ ਸੱਦਿਆ ਤਾਂ ਹੈ ਨਹੀਂ ਸੋ ਪਾਰਟੀ ਹਾਈ ਕਮਾਂਡ 'ਚ ਵੀ ਮੈਨੂੰ ਲੱਗਦਾ ਕਿ ਮਾਮਲਾ ਵਿਚਾਰਿਆ ਗਿਆ।
ਬਿਲਕੁਲ, ਜੀ।
ਉਹ ਤੋਂ ਬਾਅਦ ਜੇ ਨਵਜੋਤ ਸਿੱਧੂ ਨੇ ਗੱਲ ਕਹੀ ਹੈ ਕਿ ਵੀ ਮੈਂ ਪੰਜਾਬ ਦੇ ਹਿੱਤਾਂ ਲਈ ਬੋਲਾਂਗਾ, ਮੈਂ ਚੁੱਪ ਕਰਕੇ ਨਹੀਂ ਬੈਠਾਂਗਾ ਮੈਨੂੰ ਲੱਗਦਾ ਹੈ ਕਿ ਪਾਰਟੀ ਹਾਈ ਕਮਾਂਡ ਨੂੰ ਵੀ ਇਸ ਮਾਮਲੇ ਦਾ ਨਿਬੇੜਾ ਕਰਨਾ ਚਾਹੀਦਾ, ਕਿਉਂਕਿ ਜੇ ਕਾਂਗਰਸ ਦੇ ਤੌਰ ਤੇ ਬਾਕੀ ਆਗੂ, ਚਾਹੇ ਬਾਜਵਾ ਹੈ ਚਾਹੇ ਦੂਜੇ ਆਗੂ ਹੈ, ਤਾਂ ਇੱਕ ਪਲੇਟਫਾਰਮ ਤੇ ਗੱਲ ਕਰਦੇ, ਤਾਂ ਫਿਰ ਕਿਸੇ ਆਗੂ ਨੂੰ ਚੁੱਪ ਕਰਾਉਣਾ ਨਾ ਤਾਂ ਪਾਰਟੀ ਦੇ ਹਿੱਤ 'ਚ ਹੋ ਸਕਦਾ ਨਾ ਹੀ ਜਿਹੜਾ ਕੌਮੀ ਪੱਧਰ ਦੀ ਲੀਡਰਸ਼ਿਪ ਹੈ ਉਹਦੇ ਹਿੱਤ 'ਚ ਗੱਲ ਹੋ ਸਕਦੀ।
ਜੀ ਜੀ, ਜੀ ਜੀ, ਬਿਲਕੁਲ ਬਿਲਕੁਲ। ਸਿੱਧੂ ਸਾਹਿਬ, ਆਪਾਂ ਇਸ ਪ੍ਰੋਗਰਾਮ ਦੇ ਵਿੱਚ ਲਗਾਤਾਰ ਇਸ ਗੱਲ ਤੇ ਵੀ ਚਰਚਾ ਕਰਦੇ ਆ ਰਹੇ ਹਾਂ ਕਿ 2024 ਦੀਆਂ ਇਲੈਕਸ਼ਨ ਨੂੰ ਲੈ ਕੇ ਸਮੁੱਚੀਆਂ ਪਾਰਟੀਆਂ ਪੱਬਾਂ ਭਾਰ ਨੇ, ਚਾਰਾਜੋਈ ਕੀਤੀ ਜਾ ਰਹੀ ਹੈ, ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਦੂਜੇ ਪਾਸੇ ਪਾਰਟੀਆਂ ਦੇ ਆਪਸ ਦੇ ਵਿੱਚ ਗੱਠਜੋੜ ਦੀਆਂ ਚਰਚਾਵਾਂ ਵੀ ਲਗਾਤਾਰ ਹੋ ਰਹੀਆਂ ਨੇ। ਤਾਂ ਹੁਣ ਸਾਲ 2024 ਚੜ੍ਹਨ ਵਾਲਾ ਹੈ, ਕਹਿੰਦੇ ਕਿ ਪੰਜਾਬ ਦੇ ਲਈ, ਕਹਿ ਦਈਏ ਕਿ ਰਾਜਨੀਤੀ ਦੇ ਲਈ ਕਾਫੀ ਇਮਤਿਹਾਨ ਸਾਹਮਣੇ ਆਉਣ ਵਾਲਾ ਹੈ।
ਬਿਲਕੁਲ ਸਹੀ ਗੱਲ ਤੁਸੀਂ ਕਹਿ ਰਹੇ ਹੋ ਇਮਤਿਹਾਨ ਤਾਂ ਹੈ ਹੀ ਹੈ।
ਜੀ।
ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਹੁਣ ਵੀ ਮੈਂ ਦੇਖ ਰਿਹਾ ਸੀ ਕਿ ਕਾਂਗਰਸ ਦੀ ਜਿਹੜੀ ਹਾਈ ਕਮਾਂਡ ਹੈ ਉਹਨੇ ਜਨਵਰੀ ਦੇ ਪਹਿਲੇ ਹਫ਼ਤੇ 'ਚ ਵਿਰੋਧੀ ਧਿਰ ਜਿਹੜੀ ਵਿਰੋਧੀ ਧਿਰਾਂ ਤੋਂ ਬਾਅਦ ਜਿਹੜੀ ਇੰਡੀਆ ਗੱਠਜੋੜ ਦੀਆਂ ਪਾਰਟੀਆਂ ਹੈਗੀਆਂ ਉਹਨਾਂ ਦੀ ਮੀਟਿੰਗ ਬੁਲਾਈ ਹੈ ਸੋ ਸਾਲ 24 ਜਿਹੜਾ ਹੈਗਾ ਉਹ ਬਹੁਤ ਹੀ ਇੱਕ ਨਵਾਂ ਚੁਣੌਤੀਆਂ ਵਾਲਾ ਨਵਾਂ ਸੁਨੇਹਾ ਲੈ ਕੇ ਆ ਰਿਹਾ ਹੈ ਦੇਸ਼ ਦੀ ਕੀ ਰਾਜਸੀ ਰੂਪਰੇਖਾ ਹੋਏਗੀ, ਦੇਸ਼ ਦੀ ਕਿਹੜੀ ਲੀਡਰਸ਼ਿਪ ਹੋਏਗੀ, ਇਹ ਜਿਹੜਾ ਹੋਰ ਕੋਈ ਦਿਨਾਂ ਨੂੰ ਨਵਾਂ ਸਾਲ ਆ ਰਿਹਾ ਉਹ ਇਹ ਕਰੇਗਾ ਫੈਸਲਾ।
ਜੀ, ਜੀ। ਜੀ। ਜੀ,
ਜਿੱਥੋਂ ਤੱਕ ਚੁਣੌਤੀਆਂ ਦਾ ਸਵਾਲ ਹੈ, ਦੇਖੋ ਚੁਣੌਤੀਆਂ ਹਰ ਪੱਧਰ ਤੇ ਹੁੰਦੀਆਂ, ਪਰਿਵਾਰ 'ਚ ਵੀ ਹੁੰਦੀਆਂ, ਪਾਰਟੀਆਂ 'ਚ ਵੀ ਹੁੰਦੀਆਂ, ਸਰਕਾਰਾਂ 'ਚ ਵੀ ਹੁੰਦੀਆਂ ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਲਈ ਸਭ ਤੋਂ ਵੱਡੀ ਚੁਣੌਤੀ ਹੈ ਕਿ ਜਨਵਰੀ ਚੜ੍ਹਦਿਆਂ ਹੀ, ਜਨਵਰੀ ਦੇ ਪਹਿਲੇ ਹਫ਼ਤੇ ਹੀ ਸੁਪਰੀਮ ਕੋਰਟ ਦੇ ਵਿੱਚ SYL ਤੇ ਸੁਣਵਾਈ ਸ਼ੁਰੂ ਹੋ ਰਹੀ ਹੈ।
ਬਿਲਕੁਲ, ਜੀ। ਬਿਲਕੁਲ ਬਿਲਕੁਲ।
ਪੰਜਾਬ ਕਹਿੰਦਾ ਸਾਡੇ ਕੋਲੇ ਪਾਣੀ ਕੋਈ ਨਹੀਂ, ਹੁਣ SYL ਤੇ ਹਰਿਆਣਾ ਕੀ ਪੱਖ ਰੱਖਦਾ ਹੈ, ਸੁਪਰੀਮ ਕੋਰਟ ਉਹਦੇ ਬਾਰੇ ਕੀ ਸੰਗਿਆਨ ਲੈਂਦਾ, ਕੀ ਫੈਸਲਾ ਲੈਂਦਾ ਹੈ, ਇਹ ਤਾਂ ਲੰਬੀਆਂ ਬਹਿਸਾਂ ਤੋਂ ਬਾਅਦ ਗੱਲ ਸਾਹਮਣੇ ਆਏਗਾ। ਪਰ ਜਦੋਂ ਇਹ ਗੱਲ ਸ਼ੁਰੂ ਹੋਏਗੀ ਤੇ ਸਮਝੋ ਕਿ ਪੰਜਾਬ ਦੇ ਲਈ ਇੱਕ ਬਹੁਤ ਵੱਡੀ ਚੁਣੌਤੀ ਨਵੇਂ ਸਾਲ ਦੇ ਦਾਖਲ ਹੁੰਦੇ ਹੀ ਸ਼ੁਰੂ ਹੋ ਜਾਣੀ ਹੈ।
ਬਿਲਕੁਲ।
ਕਿਉਂਕਿ ਜਦੋਂ SYL ਦੇ ਪਾਣੀਆਂ ਤੇ ਗੱਲ ਹੁੰਦੀ ਹੈ ਤਾਂ ਕੋਈ ਕਹੇਗਾ ਨਹੀਂ ਕਿ ਪੰਜਾਬ ਨੂੰ ਪਾਣੀ ਦੇਣਾ ਹੈ, ਉਹਦੇ ਲਈ ਅਸੀਂ ਜਿਹੜੀ SYL ਤੇ ਸੁਣਵਾਈ ਹੋਏਗੀ ਪੰਜਾਬ ਤੋਂ ਪਾਣੀ ਖੋਹਣ ਲਈ ਸੁਣਵਾਈ ਹੋਏਗੀ ਨਾ।
ਜੀ ਜੀ, ਬਿਲਕੁਲ।
ਪੰਜਾਬ ਖੋਹਣ ਦਿੰਦਾ ਕਿ ਨਹੀਂ ਖੋਹਣ ਦਿੰਦਾ, ਇਹ ਵੱਖਰੀ ਗੱਲ ਹੈ। ਸੋ ਪੰਜਾਬ ਲਈ ਮੈਂ ਬੀਇੰਗ ਜਰਨਲਿਸਟ ਕਹਾਂ, ਹੋਰ ਬਹੁਤ ਸਾਰੀਆਂ ਚੁਣੌਤੀਆਂ ਹੈ ਪਰ SYL ਦੀ ਇੱਕ ਵੱਡੀ ਚੁਣੌਤੀ ਹੈ ਜਨਵਰੀ ਦੇ ਮਹੀਨੇ 'ਚ ਮੁੱਖ ਮੰਤਰੀ ਭਗਵੰਤ ਮਾਨ ਲਈ ਵੀ ਔਰ ਪੰਜਾਬ ਦੀਆਂ ਸਮੁੱਚੀਆਂ ਰਾਜਸੀ ਧਿਰਾਂ ਤੇ ਸਮੁੱਚੇ ਪੰਜਾਬੀਆਂ ਦੇ ਲਈ ਵੀ।
ਜੀ, ਬਿਲਕੁਲ।
ਬਾਕੀ 24 ਦਾ ਸਾਲ ਦੇਸ਼ ਦੇ ਲਈ ਇੱਕ ਨਵੀਂ ਲੀਡਰਸ਼ਿਪ ਲੈ ਕੇ ਆਉਣ ਵਾਲਾ ਸਾਲ ਹੋਏਗਾ।
ਬਿਲਕੁਲ।
ਉਹ ਚੁਣੌਤੀਆਂ ਦਾ ਇਸ ਦੇਸ਼ ਦੇ ਲੋਕ ਆਪੇ ਸਾਹਮਣਾ ਕਰਨਗੇ ਤੇ ਫੈਸਲਾ ਵੀ ਲੈਣਗੇ।
ਬਿਲਕੁਲ ਬਿਲਕੁਲ। ਤਾਂ ਸਿੱਧੂ ਸਾਹਿਬ, ਰਹਿੰਦੇ ਮਿੰਟਾਂ ਦੇ ਵਿੱਚ ਇੱਕ ਹੋਰ ਖਬਰ ਤੇ ਚਰਚਾ ਕਰ ਲੈਂਦੇ ਹਾਂ। ਹੁਣ ਜੇਕਰ ਵੇਖਿਆ ਜਾਵੇ ਤਾਂ ਧੁੰਦ ਕਾਫੀ ਵੱਧ ਗਈ ਹੈ, ਸੰਘਣੀ ਧੁੰਦ ਪੈ ਰਹੀ ਹੈ, ਸੀਤ ਲਹਿਰ ਚੱਲ ਰਹੀ ਹੈ ਅਤੇ ਸਾਰੇ ਸੂਬਿਆਂ ਦੇ ਵਿੱਚ ਕਹਿ ਦਈਏ ਕਿ ਆਮ ਜਨਜੀਵਨ ਕਾਫੀ ਪ੍ਰਭਾਵਿਤ ਹੋਇਆ ਪਿਆ ਤੇ ਦੂਜੇ ਪਾਸੇ ਕਰੋਨਾ ਮਹਾਮਾਰੀ ਨੇ ਕਹਿੰਦੇ ਕਿ ਨਵਾਂ ਵੇਰੀਐਂਟ ਹੈ, ਉਸਨੇ ਫਿਰ ਤੋਂ ਜਿਹੜੀ ਕਹਿ ਦਈਏ ਕਿ ਮਰੀਜ਼ਾਂ ਦੀ ਗਿਣਤੀ ਵਧਾਉਣੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਲੋਕ ਕਾਫੀ ਬਿਮਾਰ ਹੋ ਰਹੇ ਨੇ। ਕਰੋਨਾ ਮਹਾਮਾਰੀ ਦਾ ਰੂਪ ਲੋਕਾਂ ਨੇ ਵੇਖਿਆ, ਕਾਫੀ ਪਿੱਛੇ ਲੋਕਾਂ ਨੂੰ ਧੱਕ ਦਿੱਤਾ ਸੀ ਤੇ ਮੁੜ ਕੇ ਇਹ ਦੋਵੇਂ ਚੀਜ਼ਾਂ ਕਾਫੀ ਚਰਚਾ ਦੇ ਵਿੱਚ ਨੇ।
ਦੇਖੋ, ਧੁੰਦ ਦੀ ਗੱਲ ਕੀਤੀ ਹੈ, ਬਹੁਤ ਦਿਲਚਸਪ ਸਵਾਲ ਆ ਧੁੰਦ ਦਾ, ਹਨਾ?
ਜੀ ਬਿਲਕੁਲ।
ਧੁੰਦ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਤਾਂ ਜਿਹੜੀ ਮੌਸਮ ਦੀ ਧੁੰਦ ਹੈਗੀ ਹੈ, ਇੱਕ ਧੁੰਦ ਜਿਹੜੀ ਆਪਾਂ ਗੱਲ ਕੀਤੀ ਹੈ ਦੇਸ਼ ਦੀ ਰਾਜਨੀਤੀ ਤੇ ਛਾਈ ਵੀ ਹੈ।
ਜੀ ਬਿਲਕੁਲ।
ਦੇਸ਼ ਦੀ ਰਾਜਨੀਤੀ ਦੀ ਧੁੰਦ ਵੀ ਜਿਵੇਂ ਨਵੇਂ ਸਾਲ ਦਾ ਸੂਰਜ ਚੜ੍ਹੇਗਾ, ਉਹ ਧੁੰਦ ਬਿਖਰਨੀ ਸ਼ੁਰੂ ਹੋ ਜਾਏਗੀ, ਚਾਨਣ ਹੋਣਾ ਸ਼ੁਰੂ ਹੋ ਜਾਏਗਾ ਕਿ ਕੌਣ ਨੇਤਾ ਆ ਰਿਹਾ।
ਜੀ, ਬਿਲਕੁਲ।
ਇਦਾਂ ਹੀ ਜੇ ਮੌਸਮ ਦੀ ਧੁੰਦ ਦੀ ਗੱਲ ਕਰਦੇ ਹਾਂ, ਇਹ ਵੀ ਜਨਵਰੀ ਜਾ ਕੇ ਛਟਣੀ ਸ਼ੁਰੂ ਹੋ ਗਈ। ਇਹ ਜ਼ਰੂਰ ਹੈ ਕਿ ਕਰੋਨਾ ਦਾ ਨਵਾਂ ਜਿਹੜਾ ਵੇਰੀਐਂਟ ਹੈਗਾ ਉਹ ਆ ਰਿਹਾ, ਨਵਾਂ ਕਰੋਨਾ ਕਿਸੇ ਹੋਰ ਸ਼ੇਪ ਦੇ ਵਿੱਚ ਆ ਰਿਹਾ, ਪਰ ਉਹ ਇੰਨਾ ਅਜੇ ਮਾਰੂ ਨਹੀਂ ਹੈਗਾ।
ਬਿਲਕੁਲ,
ਇਹ ਜ਼ਰੂਰ ਹੈ ਕਿ ਜਦੋਂ ਆਪਾਂ ਇਕੱਠਾਂ 'ਚ ਜਾਂਦੇ ਹਾਂ ਖਾਸ ਤੌਰ ਤੇ ਆਪਾਂ ਹਸਪੀਟਲ 'ਚ ਜਾਂਦੇ ਹਾਂ, ਭੀੜ ਵਾਲੀਆਂ ਥਾਵਾਂ ਤੇ ਬਾਜ਼ਾਰਾਂ 'ਚ ਜਾਂਦੇ ਹਾਂ, ਉੱਥੇ ਤਾਂ ਸਾਵਧਾਨੀ ਵਰਤਣ ਦੀ ਜ਼ਰੂਰਤ ਹੈ।
ਜੀ,
ਤਾਂ ਹਰ ਇੱਕ ਦਾ ਇੱਕ ਵਿਅਕਤੀਗਤ ਆਪਣੀ ਸੇਫਟੀ, ਜਿਵੇਂ ਕਹਿੰਦੇ ਆ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ, ਤੇ ਆਪਣੀ ਸਿਹਤ ਲਈ ਆਪਾਂ ਸਾਰੇ ਆਪ ਜ਼ਿੰਮੇਵਾਰ ਹਾਂ, ਇਹ ਤਾਂ ਹੈ ਹੀ ਹੈ।
ਬਿਲਕੁਲ,
ਪਰ ਇੱਕ ਸਿਹਤ ਹੈ ਜਿਹੜੀ ਦੇਸ਼ ਦਾ ਸਵਾਲ ਆਪਾਂ ਲੈ ਰਹੇ ਹਾਂ, ਉਹ ਧੁੰਦ ਛੱਟਣੀ ਬਹੁਤ ਜ਼ਰੂਰੀ ਹੈ। ਅਗਲਾ ਜਿਹੜਾ ਸਾਲ ਆ ਰਿਹਾ, ਉਸ ਸਾਲ 'ਚ ਕਿਸ ਕਦਰ ਲੀਡਰਸ਼ਿਪ ਆਏਗੀ, ਉਹਦੇ ਜਿਹੜਾ ਮੰਥਨ ਹੋ ਰਿਹਾ, ਸਾਰੀਆਂ ਪੋਲੀਟੀਕਲ ਪਾਰਟੀਆਂ, ਮੈਂ ਜੋਤੇ ਦੇ ਲਈ ਬੜਾ ਸ਼ਬਦ ਵਰਤਦਾ ਹੁੰਦਾ ਕਿ ਮਹਾਭਾਰਤ ਹੈ ਮਹਾਭਾਰਤ ਜਿਹਦੇ 'ਚ ਹਰ ਇੱਕ ਵੱਲੋਂ ਆਪਣਾ ਜ਼ੋਰ ਲਾਇਆ ਜਾਏਗਾ, ਜ਼ੋਰ ਅਜ਼ਮਾਈ ਹੋਏਗੀ।
ਜੀ,
ਕਾਂਗਰਸ ਤੇ ਉਹਦੀਆਂ ਹਮਾਇਤੀ ਪਾਰਟੀਆਂ ਆਉਂਦੀਆਂ, ਭਾਜਪਾ ਤੇ ਉਹਦਾ ਗੱਠਜੋੜ ਆਉਂਦਾ ਹੈ। ਦੇਖੋ, ਭਾਜਪਾ ਅੱਜ ਤੋਂ ਹੀ ਦਾਅਵੇਦਾਰੀ ਕਰ ਰਹੀ ਹੈ ਕਿ ਅਸੀਂ 400 ਤੋਂ ਉੱਪਰ ਸੀਟਾਂ ਲੈ ਕੇ ਆਵਾਂਗੇ।
ਜੀ ਬਿਲਕੁਲ।
ਉਧਰ ਇੰਡੀਆ ਗੱਠਜੋੜ ਕਹਿੰਦਾ ਕਿ ਅਗਲੀ ਵਾਰ ਜਿਹੜੀ ਹੈਗੀ ਅਸੀਂ ਨਰਿੰਦਰ ਮੋਦੀ ਨੂੰ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬੈਠਣ ਨਹੀਂ ਦੇਵਾਂਗੇ।
ਬਿਲਕੁਲ।
ਸੋ ਇਹ ਧੁੰਦ ਕਦੋਂ ਛਟੇਗੀ ਅਗਲੇ ਸਾਲ ਦੇ 'ਚ, ਇਹਦੀ ਦਿਲਚਸਪੀ ਜ਼ਿਆਦਾ ਹੈ।
ਬਿਲਕੁਲ।
ਜਿਹੜੀ ਕੁਦਰਤ ਵਾਲੀ ਧੁੰਦ ਹੈ, ਉਹ ਤਾਂ ਕੁਦਰਤ ਨੇ ਫੈਸਲਾ ਕਰ ਦੇਣਾ, ਅਗਲੇ ਕੋਈ ਦਿਨਾਂ 'ਚ ਧੁੰਦ ਛਟੇਗੀ ਛਟੇਗੀ, ਬਾਕੀ ਇਸ ਦੇਸ਼ ਦੇ ਲੋਕ ਛਾਂਟਣਗੇ ਕਿ ਕਿਹੋ ਜਿਹਾ ਸੂਰਜ ਚੜ੍ਹੇਗਾ ਨਾ।
ਬਿਲਕੁਲ ਬਿਲਕੁਲ। ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ ਇਹਨਾਂ ਤਮਾਮ ਮੁੱਦਿਆਂ ਤੇ ਤੇ ਵੱਡੀਆਂ ਖਬਰਾਂ ਤੇ ਗੱਲਬਾਤ ਕਰਨ ਲਈ।
ਮਿਹਰਬਾਨੀ ਜੋਤ। ਆਪਾਂ ਪਿਛਲੇ ਸਾਲ ਨੂੰ ਅਲਵਿਦਾ, ਨਵੇਂ ਸਾਲ 'ਚ ਫਿਰ ਮਿਲਾਂਗੇ।
ਜੀ ਬਿਲਕੁਲ ਬਿਲਕੁਲ। ਤਾਂ ਅੱਜ ਦੇ ਨਿਊਜ਼ ਬਿਹਾਈਂਡ ਨਿਊਜ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਮੁੜ ਸੋਮਵਾਰ ਨੂੰ ਹਾਜ਼ਰ ਹੋਵਾਂਗੇ ਵੱਡੀਆਂ ਖਬਰਾਂ ਤੇ ਚਰਚਾ ਕਰਨ ਦੇ ਲਈ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਤੁਸੀਂ ਵੇਖਦੇ ਰਹੋ global Punjab TV. ਸਤਿ ਸ਼੍ਰੀ ਅਕਾਲ।